ਪੰਜਾਬ ਪੰਜਾਬ ਦੇ ਹਾਲਾਤ ਕੀ ਨੇ? ਜੋ ਪੰਜਾਬ ਦੇ ਹਾਲਾਤ ਨੇ, ਬਹੁਤ ਮਾੜੇ ਨੇ। ਅੱਜ ਮੇਰੇ ਦੋਸਤ ਹਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਇਹਨਾਂ ਵਿਸ਼ਿਆਂ ਤੇ ਗੱਲਬਾਤ ਵਿਚਾਰਾ ਕਰਨ ਲੱਗੇ ਹਾਂ ਕਿ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ। ਸਹੀ ਹੈ ਨਾ ਹਰਪ੍ਰੀਤ?
ਬਿਲਕੁਲ ਜੀ, ਬਿਲਕੁਲ।
ਹਾਲਾਤ ਮਾੜੇ ਨੇ, ਹਰ ਨੌਜਵਾਨ ਵਿਦੇਸ਼ ਜਾਣ ਨੂੰ ਭੱਜਣਾ ਭੱਜਣਾ ਚਾਹੁੰਦਾ, ਮੈਂ ਵਿਦੇਸ਼ ਜਾਵਾਂ, ਕੋਈ ਕੰਮ ਕਾਰ ਕਰਾਂ। ਤੇ ਇੱਥੇ ਕੀ ਹੋ ਰਿਹਾ? ਜਿਹੜੇ ਯੂਪੀ ਬਿਹਾਰੀ ਭਈਏ ਨੇ, ਇੱਥੇ ਆ ਰਹੇ ਨੇ, ਹਨਾ?
ਬਿਲਕੁਲ।
ਹਰਪ੍ਰੀਤ ਜੀ, ਕਿਵੇਂ ਦਾ ਸਰਕਾਰ ਨੂੰ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ?
ਸਰਕਾਰ ਨੂੰ ਜਿਹੜੀ ਯੰਗ ਜਨਰੇਸ਼ਨ ਹੈ, ਉਹਦੇ ਲਈ ਰੋਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਜੋ ਕਿ ਉਹਨਾਂ ਦੀ ਡਿਊਟੀ ਬਣਦੀ ਹੈ। ਜੇ ਰੋਜ਼ਗਾਰ ਦਾ ਇੰਤਜ਼ਾਮ ਨਹੀਂ ਕਰ ਪਾ ਰਹੀ ਸਰਕਾਰ, ਉਹਦੇ ਹੀ ਰੀਜ਼ਨ ਹੈ ਕਿ ਅੱਧੇ ਤੋਂ ਜ਼ਿਆਦਾ ਯੰਗ ਜਨਰੇਸ਼ਨ ਬਾਹਰ ਜਾ ਰਹੀ ਹੈ ਅਤੇ ਜਿਹੜੀ ਅੱਧੀ ਹੈ, ਉਹ ਨਸ਼ੇ ਦੇ ਚੱਕਰ ਵਿੱਚ ਬਰਬਾਦ ਹੋ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ ਵੀ ਆਪਣੀ ਜਿਹੜੇ ਆਪਣੇ ਦੇਸ਼ ਦੀ ਯੰਗ ਜਨਰੇਸ਼ਨ ਹੈ, ਉਹਨੂੰ ਸੰਭਾਲਿਆ ਜਾਵੇ, ਤਾਂ ਜੋ ਉਹਨਾਂ ਨੂੰ ਰੋਜ਼ਗਾਰ ਦਿੱਤੇ ਜਾਣ, ਉਹ ਗਲਤ ਪਾਸੇ ਨਾ ਤੁਰਨ ਅਤੇ ਆਪਣੀ ਜ਼ਿੰਦਗੀ ਨੂੰ ਅਤੇ ਆਪਣੇ ਪੰਜਾਬ ਦੇ ਭਵਿੱਖ ਨੂੰ ਸਵਾਰ ਸਕਣ।
ਹਰਪ੍ਰੀਤ ਜੀ, ਆਪਣੀ ਨੌਜਵਾਨ ਪੀੜ੍ਹੀ ਹੈ ਨਾ, ਇਹਨਾਂ ਦਾ ਵਿਦੇਸ਼ੀ ਜਾਣ ਦਾ ਕੀੜਾ ਜ਼ਰੂਰ ਆ, ਪਰ ਆਪਣੇ ਜਿਹੜੇ ਕੰਮ ਕਾਰ ਦੀ ਗੱਲ ਕਰੀਏ, ਇੱਥੇ ਲੋਕ ਸ਼ਰਮ ਕਰਦੇ ਨੇ। ਤੁਸੀਂ ਸਬਜ਼ੀ ਮੰਡੀ ਚੱਲ ਜਾਓ, ਕਿਸੇ ਵੀ ਹੋਟਲ ਚੱਲ ਜਾਓ ਵੱਡੇ, ਉਹ ਸਾਰੇ ਵਿਦੇਸ਼ੀ ਬਿਹਾਰੀ ਭਈਏ ਨੇ।
ਭਈਏ ਨੇ।
ਆਪਣੇ ਪੰਜਾਬੀ ਲੋਕ ਕਿਉਂ ਨਹੀਂ ਕੰਮ ਕਰਦੇ? ਉਹ ਸ਼ਰਮ ਕਰਦੇ ਨੇ।
ਸ਼ਰਮ, ਬਿਲਕੁਲ ਬਿਲਕੁਲ ਬਿਲਕੁਲ।
ਇਹ ਵੱਡੀ ਗੱਲ ਹੈ ਬਈ। ਠੀਕ ਹੈ ਨਾ?
ਕਿਉਂਕਿ ਉਹਨਾਂ ਵਿੱਚ ਮੈਂ ਵੀ ਮੈਂ ਵੀ ਲੋਕੀ ਮੈਨੂੰ ਕੀ ਕਹਿਣਗੇ, ਵੀ ਲੋਕ ਕੀ ਕਹਿਣਗੇ, ਵੀ ਜੇ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਦੇਖਣਗੇ ਤਾਂ ਸਾਨੂੰ ਕੀ ਕਹਿਣਗੇ। ਉਹੀ ਸ਼ਰਮ, ਬਾਹਰ ਜਾ ਕੇ ਵੀ ਤਾਂ ਉਹੀ ਕੰਮ ਕਰਦੇ ਨੇ।
ਤੁਸੀਂ ਗੁਰਦਾਸ ਮਾਨ ਦਾ ਇੱਕ ਗਾਣਾ ਸੁਣਨਾ, ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ।
ਵੱਡੀ ਛੋਟੀ, ਬਿਲਕੁਲ।
ਆਪਾਂ ਨੂੰ ਆਪਣੀ ਸੋਚ ਵੱਡੀ ਰੱਖਣੀ ਚਾਹੀਦੀ ਹੈ, ਕੋਈ ਬੜੀ ਗੱਲ ਨਹੀਂ ਹੈਗੀ।
ਬਿਲਕੁਲ।
ਕੰਮ ਜਿਹੜਾ ਮਰਜ਼ੀ ਕਰੋ ਯਾਰ, ਠੀਕ ਹੈ ਨਾ? ਆਪਾਂ ਸਬਜ਼ੀ ਵੇਚ ਸਕਦੇ ਆ, ਆਂਡੇ ਦੀ ਰੇਹੜੀ ਲਾ ਸਕਦੇ ਆ, ਬਹੁਤ ਸਾਰੇ ਕੰਮ ਨੇ, ਪਰ ਲੋਕ ਇਸ ਚੀਜ਼ ਨੂੰ ਮਤਲਬ ਕਿ ਮਜ਼ਾਕ ਸਮਝਦੇ ਆ ਵੀ ਯਾਰ ਅਸੀਂ ਅੱਜ ਬਾਰਾਂ ਪੜ੍ਹ ਕੇ ਜਾਂ ਪਲੱਸ ਟੂ ਕਰਕੇ ਜਾਂ ਐਮਏ ਕਰਕੇ ਅਸੀਂ ਆਂਡੇ ਲਾਵਾਂ ਜਾਂ ਚਿਕਨ ਦੇ, ਹੋਰ ਬਥੇਰੇ ਕੰਮ ਨੇ ਯਾਰ, ਇਕੱਲੇ ਜ਼ਰੂਰੀ ਨਹੀਂ ਹੈਗਾ।
ਮਜ਼ਾਕ ਸਮਝਦੇ। ਚੱਕਰ ਇਹ ਹੈ ਕਿ ਚੱਕਰ ਇਹ ਹੈ ਕਿ ਜਿਹੜਾ ਮੀਡੀਅਮ ਕਲਾਸ ਬੰਦਾ ਹੈ, ਉਹ ਉੱਪਰ ਉੱਪਰ ਜਾ ਨਹੀਂ ਸਕਦਾ, ਥੱਲੇ ਡਿੱਗਣ ਤੋਂ ਡਰਦਾ, ਵਿੱਚ ਵਾਲਾ ਕੰਮ ਕਰਦਾ ਨਹੀਂ ਸ਼ਰਮ ਮਾਰੇ।
ਬਿਲਕੁਲ।
ਪਰ ਜੇ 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 ਸਰਵਾਈਵ ਕਰਨਾ ਹੈ ਤਾਂ ਸ਼ੁਰੂਆਤ ਤਾਂ ਕਿਤੋਂ ਕਰਨੀ ਹੀ ਪੈਣੀ ਹੈ।
ਕਰਨ ਦਾ ਪੈਣੀ।
ਇੱਕ ਵਾਰੀ ਹੌਸਲਾ ਹੀ ਹੈ ਵੀ ਇੱਕ ਕਦਮ ਅੱਗੇ ਚੱਲ ਕੇ ਤਾਂ ਦੇਖੋ, ਜ਼ਿੰਦਗੀ ਤਾਂ ਇੰਤਜ਼ਾਰ ਕਰ ਰਹੀ ਹੈ। ਪਰ ਉਹ ਸਟੈਪ ਚੱਕਣਾ ਹੀ ਔਖਾ ਲੱਗਦਾ ਹੈ ਬੰਦੇ ਨੂੰ, ਸੋਚਣਾ ਹੀ ਔਖਾ ਲੱਗਦਾ ਹੈ।
ਬਿਲਕੁਲ। ਲੋਕ ਇੱਕ ਤਾਂ ਸ਼ਰਮ ਕਰਦੇ ਨੇ, ਇੱਕ ਵਿਸ਼ਵਾਸ ਘੱਟ ਕਰਦੇ ਨੇ, ਠੀਕ ਹੈ ਨਾ? ਬਹੁਤ ਸਾਰੇ ਹੁਣ ਲੋਕ ਨੇ, ਇੱਕੋ ਰਿੱਟ ਆ ਉਹਨਾਂ ਦੀ। ਪਿਛਲੇ ਦਿਨੀ ਮੈਂ ਇੱਕ ਮੇਰਾ ਦੋਸਤ ਮਿਲਿਆ ਸੀ ਮੈਨੂੰ, ਬਾਹਰੋਂ ਫੋਨ ਆਇਆ, ਕਹਿੰਦਾ ਇੱਕ ਇੱਕ ਕੈਨੇਡਾ ਦੀ ਇੱਕ ਲੜਕੀ ਸੀ, ਉਹਦੀ ਉਮਰ ਹਰਪ੍ਰੀਤ ਪੈਂਤੀ ਸਾਲ ਦੀ ਉਹਦੀ ਉਮਰ ਸੀ, ਤੇ ਜਾ ਕੇ ਕੈਨੇਡਾ ਕਿਸੇ ਚੁਰਾਸੇ 'ਚ ਬੈਠੀ ਸੀ, ਬੈਗ ਸੀ ਉਹਦੇ ਕੋਲੋਂ। ਜਦੋਂ ਉਸਨੇ ਦੇਖਿਆ ਆਪਣੇ ਵੀ ਸ਼ਾਇਦ ਕੁੜੀ ਤਾਂ ਆਪਣੀ ਪੰਜਾਬਣ ਆ, ਉਹ ਵਾਪਸ ਆਇਆ, ਉਹ ਕੁੜੀ ਨੂੰ ਪੁੱਛਿਆ ਵੀ ਬੇਟਾ ਕੀ ਗੱਲ ਆ, ਤੁਸੀਂ ਉਰੇ ਬੈਠੇ ਹੋ? ਉਹ ਕਹਿੰਦੀ ਮੈਂ ਆਪਣੇ ਬਾਹਰੋਂ ਆਈ ਸੀ ਵੀ ਕੰਮ ਕਰਨ ਵਾਸਤੇ ਸੀ, ਮੈਨੂੰ ਕੰਮ ਕਾਰ ਮਿਲਿਆ ਨਹੀਂ ਹੈਗਾ, ਮੈਨੂੰ ਹਫ਼ਤਾ ਹੋ ਗਿਆ ਕੰਮ ਕਾਰ ਤਲਾਸ਼ 'ਚ, ਮੈਂ ਵੀ ਕਾਲਜ ਹੀ ਪੜ੍ਹਦੀ ਹਾਂ, ਮੈਂ ਹੁਣ ਹੋਸਟਲ ਤੋਂ ਬਾਹਰ ਆਈ ਹਾਂ, ਵੀ ਕਮਰੇ ਰੂਮ ਦੀ ਤਲਾਸ਼ ਕਰ ਰਹੀ ਸੀ, ਪਰ ਮੈਨੂੰ ਕਿਸੇ ਨੇ ਕਮਰਾ ਨਹੀਂ ਮਿਲਿਆ ਹੈਗਾ ਰਹਿਣ ਵਾਸਤੇ, ਨਹੀਂ ਕੰਮ ਕਾਰ ਮਿਲਿਆ।
ਹੂੰ
ਅਤੇ ਉਹਨੂੰ ਉਹ ਜਦੋਂ ਮੇਰੇ ਦੋਸਤ ਨੇ ਪੁੱਛਿਆ ਵੀ ਤੇਰੇ ਘਰ-ਬਾਰ ਕਿੱਥੇ ਆ, ਉਹਨੇ ਆਪਣਾ ਇਲਾਕਾ ਦੇਵੀਗੜ੍ਹ ਸਾਈਡ ਦੱਸਿਆ ਵੀ ਦੇਵੀਗੜ੍ਹ ਸਾਈਡ ਦੀ ਮੈਂ ਰਹਿਣ ਵਾਲੀ ਹਾਂ।
ਹੂੰ ਹੂੰ
ਅਤੇ ਜਿੱਦ ਕੀਤੀ ਵੀ ਤੂੰ ਆਪਣਾ ਫੋਨ ਨੰਬਰ ਦੇ, ਅਸੀਂ ਤੇਰੇ ਫਾਦਰ ਨਾਲ ਗੱਲ ਗੱਲ ਕਰਦੇ ਹਾਂ।
ਹੂੰ
ਉਹ ਕਹਿੰਦੀ ਨਹੀਂ, ਮੈਂ ਆਪਣੇ ਘਰੇ ਡੈਡੀ ਨਾਲ ਨਹੀਂ ਗੱਲ ਕਰਨੀ ਹੈਗੀ।
ਹੂੰ
ਚਲੋ ਜਿੱਦ ਕਰਨ ਕਰਕੇ ਉਹਨੇ ਬੰਦੇ ਨੇ ਫੋਨ ਕੀਤਾ ਉਹਦੇ ਫਾਦਰ ਨੂੰ। ਸੱਤਰ ਅੱਸੀ ਕਿੱਲੇ ਜ਼ਮੀਨ ਸੀ, ਇਕੱਲੀ ਇਕੱਲੀ ਬੇਟੀ ਸੀ, ਬਸ ਬਾਹਰ ਜਾਣ ਦਾ ਕੀੜਾ।
ਹੂੰ।
ਹੈਰਾਨੀ ਸੋਚ ਕੇ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਯਾਰ ਮੈਨੂੰ ਬੜਾ ਅਫਸੋਸ ਆਇਆ। ਮੈਂ ਚਲੋ ਬਾਈ ਯਾਰ ਨੌਜਵਾਨ ਪੀੜ੍ਹੀ ਆ।
ਪਰ ਇਹ ਉਹੀ ਗੱਲ ਤਾਂ ਉਹੀ ਆ ਰਹੀ ਨਾ ਵੀ ਸਰਕਾਰ ਕੁਛ ਕਰ ਨਹੀਂ ਰਹੀ, ਉਸ ਕਰਕੇ ਯੰਗ ਜਿਹੜੇ ਮਤਲਬ ਜਿਹਨਾਂ ਦੇ ਮਾਂ ਬਾਪ।
ਹਰਪ੍ਰੀਤ, ਨੌਕਰੀਆਂ ਪੰਜਾਬ ਸਰਕਾਰ ਕਿੰਨੀ ਦੇਵੇ ਯਾਰ? ਦੇਖੋ ਬਹੁਤ ਸਾਰੇ ਬੇਰੁਜ਼ਗਾਰ ਕਾਫੀ ਨੇ, ਹਰ ਇੱਕ ਮਹਿਕਮੇ 'ਚ ਇੱਕ ਦੋ ਨੌਕਰੀ ਨਿਕਲਦੀ ਆ, ਹਜ਼ਾਰਾਂ ਲੋਕ ਭਰਦੇ ਨੇ, ਹੈ ਨਾ।
ਹੂੰ ਹੂੰ
ਇਹਦੇ ਵਾਸਤੇ ਯਾਰ ਜ਼ਰੂਰੀ ਨਹੀਂ ਵੀ ਪੰਜਾਬ ਸਰਕਾਰ ਨੌਕਰੀਆਂ ਦੇਵੇ।
ਹੂੰ।
ਹਾਂ, ਇਹਦੇ ਵਾਸਤੇ ਵੱਡੇ ਕਾਰਖਾਨੇ, ਹੋਰ ਵੱਡੇ ਉਦਯੋਗ ਲੱਗ ਸਕਦੇ ਨੇ, ਪਰ ਕੰਮ ਮਿਲ ਸਕੇ।
ਹਾਂ, ਜਿੱਥੇ ਸਾਰਿਆਂ ਨੂੰ ਕੰਮ ਮਿਲ ਸਕੇ।
ਪਰ ਇਹਦੇ ਲਈ ਵੀ ਕਿਤੇ ਨਾ ਕਿਤੇ ਸੈਂਟਰ ਸਰਕਾਰ ਦਾ ਵੀ ਕੋਈ ਵੱਡਾ ਯੋਗਦਾਨ ਹੋਣਾ ਚਾਹੀਦਾ, ਕਿ ਇੱਕ ਹਰ ਸਾਲ ਕੀ ਹੁੰਦਾ, ਜਿਵੇਂ ਹੁਣ ਕੇਂਦਰ ਬੀਜੇਪੀ ਦੀ ਸਰਕਾਰ ਇੱਥੇ ਆਮ ਆਦਮੀ ਪਾਰਟੀ ਦੀ ਆ, ਇਹਨਾਂ ਕਰਕੇ ਹੀ ਧਿਰ ਬਣੀ ਹੋਈ ਆ। ਜੇ ਉੱਪਰ ਕੇਂਦਰ ਆ, ਨੀਚੇ ਇੱਥੇ ਆਮ ਆਦਮੀ ਪਾਰਟੀ ਆ, ਜੇ ਉਰੇ ਕਾਂਗਰਸ ਬਣਦੀ ਆ, ਉੱਪਰ ਫਿਰ ਕੇਂਦਰ ਬੀਜੇਪੀ ਬਣਦੀ ਆ, ਇਹਨਾਂ ਕਰਕੇ ਹੀ ਇਹਨਾਂ ਦਾਲ ਨਹੀਂ ਗਲਦੀ ਹੈਗੀ ਅਤੇ ਪੰਜਾਬ ਫਿਰ ਵੀ ਇਹਨਾਂ ਮਾਰ ਥੱਲੇ ਚੱਲਦਾ ਰਹਿੰਦਾ, ਹੈ ਨਾ।
ਹੂੰ। ਡਰ ਨਹੀਂ। ਆਈ ਜਾਂਦਾ, ਬਿਲਕੁਲ ਬਿਲਕੁਲ।
ਅਤੇ ਹੁਣ ਮੈਂ ਇੱਕ ਹੋਰ ਵਿਚਾਰ ਕਰਨਾ ਚਾਹੁੰਦਾ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਵਿਦੇਸ਼ ਤਾਂ ਜਾ ਰਹੀ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਵਿਦੇਸ਼ ਤੋਂ ਵਾਪਸ ਜ਼ਰੂਰ ਆਉਂਗੇ।
ਉਹ ਤਾਂ ਹੈ ਹੀ ਹੈ, ਬਿਲਕੁਲ।
ਇਹ ਗੱਲ ਯਾਦ ਰੱਖਿਓ ਸਾਡੀ ਗੱਲ ਕਰੀ ਹੋਈ, ਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਜਿਹੜੇ ਆਪਾਂ ਆਪਣੇ ਅੱਜ ਬਜ਼ੁਰਗਾਂ ਨੂੰ ਜਾਂ ਜਾਇਦਾਦ ਵੇਚ ਕੇ ਜਾ ਰਹੇ ਨਾ, ਆਉਣ ਵਾਲੇ ਟਾਈਮ ਤੁਹਾਨੂੰ ਇੱਥੇ ਮਿਲਣ ਨੂੰ ਥਾਂ ਨਹੀਂ ਮਿਲਣੀ ਹੈਗੀ। ਉਹਨਾਂ ਬਜ਼ੁਰਗਾਂ ਲਈ ਇਲਾਜ ਲਈ, ਉਹਨਾਂ ਸੰਸਕਾਰ ਵਾਸਤੇ ਵੀ ਆਪਾਂ ਵਿਦੇਸ਼ੀ ਲੋਕਾਂ ਨੂੰ ਕਿਰਾਏ 'ਤੇ ਲੈ ਕੇ ਜਾਣਾ ਪਏਗਾ।
ਕਿ ਬਿਲਕੁਲ ਬਿਲਕੁਲ।
ਇਹ ਸੱਚਾਈ ਗੱਲ ਆ।
ਹੂੰ
ਅਤੇ ਹਰਪ੍ਰੀਤ, ਆਪਾਂ ਗੱਲ ਹੋਰ ਕਰੀਏ, ਅੱਜ ਕੱਲ੍ਹ ਭਾਨਾ ਸਿੱਧੂ ਦੀ ਬੜੀ ਇੱਕ ਚਰਚਾ ਸੋਸ਼ਲ ਮੀਡੀਆ ਚੱਲ ਰਹੀ ਆ, ਕੀ ਮੰਨਦੇ ਹੋ ਕਿ ਕਿਵੇਂ ਦਾ ਲੱਗ ਰਿਹਾ ਵੀ ਉਹ ਏਜੰਟ ਤੋਂ ਪੈਸੇ ਕਢਾਉਂਦਾ ਸੀ ਅਤੇ ਬੜੇ ਮੁਕੱਦਮੇ ਦਰਜ ਹੋ ਗਏ?
ਹੂੰ। ਹਾਂਜੀ ਹਾਂਜੀ। ਕੁਛ ਤਾਂ ਅੱਜ ਕੱਲ੍ਹ ਕਿਸੇ ਬਾਰੇ ਕਹਿਣਾ ਔਖਾ ਹੀ ਹੈ।
ਗੱਲ ਇਹ ਵੀ ਹੈ ਨਾ ਕਿ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਡਰਦਾ ਹੀ ਭਾਈ ਸਾਨੂੰ ਪ੍ਰਸ਼ਾਸਨ ਤੋਂ ਡਰ ਲੱਗਦਾ ਨਾ।
ਡਰ, ਹਾਂ। ਬਿਲਕੁਲ।
ਚਲੋ ਠੀਕ ਆ, ਸਾਡੀ ਵਿਚਾਰਾਂ ਚੰਗੀਆਂ ਲੱਗੀਆਂ, ਸਾਡੀ ਵੀਡੀਓ ਸ਼ੇਅਰ ਕਰਨਾ ਅਤੇ ਲਾਈਕ ਕਰਨਾ। ਧੰਨਵਾਦ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।